ਕਾਂਗਰਸੀ ਲੀਡਰ PratapBajwa ਨੂੰ ਆਪ ਨੇ ਠੋਕਵਾਂ ਜਵਾਬ ਦਿੱਤਾ ਹੈ। Neel Garg ਨੇ ਕਿਹਾ ਕਿ ਬਾਜਵਾ ਦੀ ਭਾਜਪਾ 'ਚ ਸੈਟਿੰਗ ਹੋ ਚੁੱਕੀ ਹੈ। ਦਰਅਸਲ PratapBajwa ਨੇ ਕਿਹਾ ਸੀ ਕਿ ਆਪ ਵਿਧਾਇਕਾਂ ਨੇ congress 'ਚ ਪਹਿਲਾਂ ਹੀ ਐਡਵਾਂਸ ਬੁਕਿੰਗ ਕਰਵਾ ਲਈ ਹੈ, ਜਿਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦਾ ਬਿਆਨ ਸਾਹਮਣੇ ਆਇਆ ਹੈ। ਆਪ ਦੇ ਬੁਲਾਰੇ Neel Garg ਨੇ PratapBajwa ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਬਾਜਵਾ ਦੀ ਭਾਜਪਾ 'ਚ ਬੁਕਿੰਗ ਹੋ ਚੁੱਕੀ ਹੈ। ਇਸ ਸੰਬੰਧੀ ਉਹ ਬੰਗਲੌਰ ਵੀ ਗਏ ਸਨ। ਹੋਰ ਕੀ ਕੁਝ ਕਿਹਾ Neel Garg ਨੇ, ਤੁਸੀਂ ਵੀ ਸੁਣੋ।
PratapBajwa ਜੀ ਨੇ BJP ਦੀ ਆਪਣੀ ਜਿਹੜੀ ਟਿਕਟ ਆ ਉਹ ਪੱਕੀ ਕਰ ਲਈ ਹੈ। ਸਾਡੇ ਕੋਲ ਪੱਕੀਆਂ ਖਬਰਾਂ ਨੇ। 12 ਪੌੜੀਆਂ ਤਾਂ ਇਹ ਚੜ੍ਹ ਹੀ ਗਏ ਹੈਗੇ ਆ, ਬਸ ਇੱਕ ਦਰਵਾਜ਼ੇ ਦੀ ਘੰਟੀ ਜਿਹੜੀ ਆ ਉਹ ਮਾਰਨੀ ਹੈ। ਪਿਛਲੇ ਦਿਨੀ ਬਾਜਵਾ ਜੀ ਜਿਹੜੇ ਬੰਗਲੌਰ ਵੀ ਜਾ ਕੇ ਆਏ ਆ ਔਰ BJP ਦੇ ਵੱਡੇ ਵੱਡੇ ਲੀਡਰਾਂ ਨੂੰ ਮਿਲ ਕੇ ਆਏ ਆ, ਆਪਣੀ ਉੱਥੇ ਸੈਟਿੰਗ ਕਰਕੇ ਆਏ ਹੈਗੇ ਆ। ਸੋ ਮੈਂ ਤੇ ਬਲਕਿ ਰਾਹੁਲ ਗਾਂਧੀ ਜੀ ਨੂੰ ਇਹ ਕਹਿਣਾ ਚਾਹੁੰਦਾ, ਨਿਗਾਹ ਰੱਖੋ, ਪ੍ਰਤਾਪ ਸਿੰਘ ਬਾਜਵਾ ਆਲਰੇਡੀ BJP ਦੇ ਵਿੱਚ ਆਪਣੀ ਬੁਕਿੰਗ ਕਰਵਾਈ ਬੈਠੇ ਹੈ, ਟਿਕਟ ਪੱਕੀ ਕਰੀ ਬੈਠੇ ਹੈ, ਬਸ ਕੁਝ ਦਿਨਾਂ ਦੀ ਦੇਰ ਹੈਗੀ ਹੈ ਔਰ ਸਾਡੀ ਇਹ ਖਬਰ ਪੂਰੀ ਪੱਕੀ ਹੈ। PratapBajwa ਜੀ ਨੇ BJP ਦੀ ਆਪਣੀ ਜਿਹੜੀ ਟਿਕਟ ਆ ਉਹ ਪੱਕੀ ਕਰ ਲਈ ਹੈ। ਸਾਡੇ ਕੋਲ ਪੱਕੀਆਂ ਖਬਰਾਂ ਨੇ। 12 ਪੌੜੀਆਂ ਤਾਂ ਇਹ ਚੜ੍ਹ ਹੀ ਗਏ ਹੈਗੇ ਆ, ਬਸ ਇੱਕ ਦਰਵਾਜ਼ੇ ਦੀ ਘੰਟੀ ਜਿਹੜੀ ਆ ਉਹ ਮਾਰਨੀ ਹੈ। ਪਿਛਲੇ ਦਿਨੀ ਬਾਜਵਾ ਜੀ ਜਿਹੜੇ ਬੰਗਲੌਰ ਵੀ ਜਾ ਕੇ ਆਏ ਆ ਔਰ BJP ਦੇ ਵੱਡੇ ਵੱਡੇ ਲੀਡਰਾਂ ਨੂੰ ਮਿਲ ਕੇ ਆਏ ਆ, ਆਪਣੀ ਉੱਥੇ ਸੈਟਿੰਗ ਕਰਕੇ ਆਏ ਹੈਗੇ ਆ। ਸੋ ਮੈਂ ਤੇ ਬਲਕਿ ਰਾਹੁਲ ਗਾਂਧੀ ਜੀ ਨੂੰ ਇਹ ਕਹਿਣਾ ਚਾਹੁੰਦਾ, ਨਿਗਾਹ ਰੱਖੋ, ਪ੍ਰਤਾਪ ਸਿੰਘ ਬਾਜਵਾ ਆਲਰੇਡੀ BJP ਦੇ ਵਿੱਚ ਆਪਣੀ ਬੁਕਿੰਗ ਕਰਵਾਈ ਬੈਠੇ ਹੈ, ਟਿਕਟ ਪੱਕੀ ਕਰੀ ਬੈਠੇ ਹੈ, ਬਸ ਕੁਝ ਦਿਨਾਂ ਦੀ ਦੇਰ ਹੈਗੀ ਹੈ ਔਰ ਸਾਡੀ ਇਹ ਖਬਰ ਪੂਰੀ ਪੱਕੀ ਹੈ।